ਅਸੀਂ ਨਗਰ ਨਿਗਮ ਅ, ਫਗਵਾੜਾ ਵੱਲੋਂ ਇੱਕ ਕਾਰ ਰੈਲੀ ਕਰ ਰਹੇ ਹੈਗੇ ਆ, ਜਿਹਦੇ ਵਿੱਚ ਸਾਡਾ ਸਹਿਯੋਗ ਰੋਟਰੀ ਕਲੱਬ ਵਾਲੇ ਦੇ ਰਹੇ ਆ ਔਰ ਸਪੈਸ਼ਲ thanks ਕਰਦੀ ਹਾਂ ਮੈਂ firozkhan ਜੀ ਦਾ, ਸਾਡੇ ਬ੍ਰਾਂਡ ਐਮਬੈਸਡਰ, ਜੋ ਕਿ ਹਰ ਸਵੱਛ ਭਾਰਤ ਮਿਸ਼ਨ ਦੀ ਐਕਟੀਵਿਟੀਜ਼ ਦੇ ਵਿੱਚ ਜਦੋਂ ਵੀ ਅਸੀਂ ਇਹਨੇ- ਇਹਨਾਂ ਨੂੰ ਇਨਵਾਈਟ ਕਰਦੇ ਆ, ਇਹ ਸਾਡੇ ਕੋਲ ਹਾਜ਼ਰ ਹੋ ਜਾਂਦੇ ਆ। ਸੋ ਅੱਜ ਅਸੀਂ ਜੋ ਰੈਲੀ ਕਰ ਰਹੇ ਆ, ਇਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦਵਾਂਗੇ ਕਿ ਅਸੀਂ ਆਪਣਾ ਜਿਹੜਾ ਆਲਾ ਦੁਆਲਾ ਆ, ਉਹ ਸਾਫ਼ ਰੱਖਣਾ ਆ ਔਰ
ਜਿਹਦੀ ਜਿਹੜੀ ਕਾਰ ਰੈਲੀ ਅਸੀਂ ਕਰ ਰਹੇ ਹਾਂ ਰੋਟਰੀ ਕਲੱਬ ਫਗਵਾੜਾ ਜੈਮਸ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦੇ ਸਹਿਯੋਗ ਦੇ ਨਾਲ, ਇਹ ਹੈਗੀ ਹੈ ਡਰਾਈਵ ਇੱਕ ਵੇਸਟ ਟੂ ਮੈਨੇਜਮੈਂਟ। ਲੋਕਾਂ ਨੂੰ ਇਹ ਅਵੇਅਰਨੈਸ ਡਰਾਈਵ ਹੈਗੀ ਆ ਕਿ ਗਿੱਲਾ ਕੂੜਾ ਵੱਖਰਾ ਤੇ ਸੁੱਕਾ ਕੂੜਾ ਵੱਖਰਾ ਰੱਖਣਾ ਵਾ ਤੇ ਕੂੜੇ ਤੋਂ ਅਸੀਂ ਕੂੜੇ ਨੂੰ ਕਿੱਦਾਂ ਰੀਸਾਈਕਲ ਕਰਨਾ ਉਸ ਕੂੜੇ ਨੂੰ, ਉਹਦੇ ਉੱਪਰ ਇਹ ਪੂਰੀ ਇੱਕ ਡਰਾਈਵ ਹੈਗੀ ਆ, ਲੋਕਾਂ ਨੂੰ ਅਵੇਅਰਨੈਸ ਡਰਾਈਵ ਹੈਗੀ ਆ। ਅਸੀਂ ਲੋਕਾਂ ਨੂੰ ਇਹੀ ਕਹਿੰਦੇ ਆ ਕਿ ਇਹ ਆਪਣਾ ਸਵੱਛਤਾ ਵੀ ਰੱਖਣੀ ਰੱਖੀ ਜਾਵੇ ਤੇ ਸਵੱਛਤਾ ਵਾਸਤੇ ਹੀ ਆਪਾਂ ਨੂੰ ਇਹ ਜਿਹੜਾ ਅ, ਪਲਾਸਟਿਕ ਵੱਖਰਾ ਕਰਨਾ ਵਾ ਤੇ ਗਿੱਲਾ ਵੱਖਰਾ ਕਰਨਾ ਵਾ ਤੇ ਸਹੀ ਡਰਾਈਵ ਹੈ ਜੀ। ਬਾਕੀ ਕੂੜਾ ਫੈਲਾਇਆ ਜਾਵੇ, ਜਿਹੜਾ ਆਪਣਾ ਕਰਮਚਾਰੀ ਕੂੜਾ ਘਰ ਲੈਣ ਆਉਂਦੇ ਆ, ਕੂੜਾ ਉਹਨਾਂ ਨੂੰ ਦਿੱਤਾ ਜਾਵੇ। ਆਪਣੀ ਗਲੀ ਦੇ ਆਲੇ ਦੁਆਲੇ ਕਿਸੇ ਕੋਨੇ ਉੱਪਰ, ਕਿਸੇ ਰੋਡ ਦੇ ਉੱਪਰ ਕੂੜਾ ਨਾ ਸੁੱਟਿਆ ਜਾਵੇ।
ਅੱਜ ਅਸੀਂ ਸਵੱਛਤਾ ਅਭਿਆਨ ਫਗਵਾੜਾ ਰੋਟਰੀ ਕਲੱਬ ਫਗਵਾੜਾ ਜੈਮਸ ਵੱਲੋਂ ਆਪਣਾ ਫਗਵਾੜਾ ਮਿਊਨਿਸਪਲ ਕਮੇਟੀ ਦੇ ਸਹਿਯੋਗ ਦੇ ਨਾਲ ਚਲਾ ਰਹੇ ਹਾਂ। ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਘਰ ਦੇ ਵਿੱਚ ਜਿਹੜਾ ਕੂੜਾ ਗਿੱਲਾ ਉਹ ਅਲੱਗ ਰੱਖਿਆ ਜਾਵੇ, ਉਹ ਸੁੱਕਾ ਕੂੜਾ ਅਲੱਗ ਰੱਖਿਆ ਜਾਵੇ। ਉਹ ਜਿਹੜਾ ਸਾਡੇ ਘਰੋਂ ਕੂੜਾ ਕਲੈਕਟ ਕਰਨਾ ਆਉਂਦਾ, ਜੇ ਉਹਦੇ ਕੋਲੋਂ ਡਸਟਬਿਨ ਦੋ ਅਲੱਗ-ਅਲੱਗ ਨਹੀਂ ਹਨ ਤੇ ਉਹਨਾਂ ਨੂੰ ਅਸੀਂ ਅਪੀਲ ਕਰੀਏ ਵੀ ਤੁਸੀਂ ਦੋ ਡਸਟਬਿਨ ਅਲੱਗ-ਅਲੱਗ ਰੱਖੋ, ਜਿਹਦੇ ਵਿੱਚ ਗਿੱਲਾ ਕੂੜਾ ਅਲੱਗ ਰੱਖਿਆ ਜਾਵੇ, ਸੁੱਕਾ ਅਲੱਗ ਰੱਖਿਆ ਜਾਵੇ। ਜਦ ਇਹਨੂੰ ਸੈਪਰੇਟ ਕਰਨਾ ਪੈਂਦਾ ਹੈ ਤਾਂ ਕਰਮਚਾਰੀਆਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਗਿੱਲੇ ਔਰ ਸੁੱਕੇ ਨੂੰ ਅਲੱਗ ਕਰਨ ਲਈ।
ਜੀ ਸਲਾਮ, ਆਦਾਬ, ਨਮਸਕਾਰ। ਸਾਰੇ ਫਗਵਾੜਾ ਨਿਵਾਸੀਆਂ ਨੂੰ ਬਹੁਤ ਸਾਰਾ ਪਿਆਰ ਹੈ। ਅੱਜ ਫਗਵਾੜਾ ਨਗਰ ਨਿਗਮ ਵੱਲੋਂ ਇੱਕ ਸਫਾਈ ਅਭਿਆਨ ਦੀ ਰੈਲੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਸੁੱਕੇ ਕੂੜੇ ਦੀ ਤੇ ਗਿੱਲੇ ਕੂੜੇ ਦੀ ਅਲੱਗ-ਅਲੱਗ ਅ, ਜਿਹੜੀ ਡਸਟਬਿਨ ਹੋਣ ਦੀ ਅ, ਅ, ਅਪੀਲ ਕੀਤੀ ਜਾਂਦੀ ਹੈ। ਸੋ ਮੈਂ ਤਾਂ ਸਾਰੇ ਦੇਸ਼ ਦੇ ਜਿਹੜੇ ਸਫਾਈ ਸੇਵਕ ਸਾਡੇ ਮੁਲਾਜ਼ਮ ਭਰਾ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਸਾਡੇ ਫਗਵਾੜੇ ਦੇ ਮੁਲਾਜ਼ਮਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਸਾਰੇ ਜਿੰਨੇ ਵੀ ਰਲ ਕੇ ਸਾਡੇ ਇਸ ਫਗਵਾੜੇ ਨੂੰ ਅਸੀਂ ਸਾਫ਼ ਸੁਥਰਾ ਬਣਾ ਸਕਦੇ ਹਾਂ ਤੇ green and neat and clean ਬਣਾ ਸਕਦੇ ਹਾਂ, ਤੋ ਅਸੀਂ ਹਰ ਕੋਸ਼ਿਸ਼ ਕਰੀਏ ਕਿ ਸੜਕਾਂ ਦੇ ਉੱਤੇ ਕੂੜਾ ਨਾ ਸੁੱਟੀਏ। ਜੇ ਅਗਰ ਤੁਸੀਂ ਗੱਡੀਆਂ ਦੇ ਵਿੱਚ ਬੈਠ ਕੇ ਕੁਝ ਖਾਂਦੇ ਪੀਂਦੇ ਹੋ ਤਾਂ ਗੱਡੀ ਦੇ ਵਿੱਚ ਸੰਭਾਲ ਕੇ ਲੈ ਕੇ ਜਾਓ, ਆਪਣੇ ਘਰ ਜਾ ਕੇ ਆਪਣੇ ਡਸਟਬਿਨ ਦੇ ਵਿੱਚ ਸੁੱਟੋ ਤੇ ਸੜਕਾਂ ਦੇ ਉੱਤੇ ਕੂੜਾ ਪਿਆ ਬਿਲਕੁਲ ਚੰਗਾ ਨਹੀਂ ਲੱਗਦਾ। ਸੋ ਮੇਰੀ ਪੁਰਜੋਰ ਅਪੀਲ ਹੈ ਸਾਰੇ ਫਗਵਾੜਾ ਨਿਵਾਸੀਆਂ ਨੂੰ ਕਿ ਆਪਾਂ ਆਪਣੇ ਫਗਵਾੜੇ ਨੂੰ ਸ਼ਾਨਦਾਰ ਤੇ ਚਮਕਦਾਰ ਬਣਾਈਏ। ਸਤਿ ਸ਼੍ਰੀ ਅਕਾਲ।
ਨਗਰ ਨਿਗਮ ਫਗਵਾੜਾ ਵੱਲੋਂ ਪੰਦਰਾਂ ਮਨਾ ਰਹੇ ਅੱਜ ਮਿਸ਼ਨ ਚ ਫਗਵਾੜਾ ਚਰਚ ਅ, ਕਾਰ ਰੈਲੀ ਕੱਢੀ ਅ, ਕੱਢੀ ਜਾ ਰਹੀ ਹੈ ਔਰ ਇਹ ਰੈਲੀ ਹੈ ਸਵਸਥ ਅ, ਸਵੱਛਤਾ ਅਭਿਆਨ ਦੇ ਲਈ ਅਸੀਂ ਰੈਲੀ ਕੱਢਣ ਲੱਗੇ ਹਾਂ। ਨਾਲ ਸਾਡੇ ਮੈਡਮ ਪੂਜਾ ਹੋਣੀ ਖੜੇ ਆ, ਨਾਲ ਸਾਡੇ, ਅ, ਸਾਰੇ ਫਗਵਾੜਾ ਸ਼ਹਿਰ ਵਾਸੀ ਆਏ ਆ। ਸਾਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਾਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਜਿਹੜਾ ਕੂੜਾ ਆਪਣੇ ਘਰਾਂ 'ਚ ਡਸਟਬਿਨ ਪਾਇਆ ਕਰੀਏ, ਨਾ ਕਿ ਬਾਹਰ ਸੁੱਟਿਆ ਕਰੀਏ। ਜਿੱਦਾਂ ਪਹਿਲਾਂ ਵੀ ਗੱਲ ਦੱਸੀ ਹੈ, ਗੱਡੀਆਂ 'ਚ ਜਾਂਦੇ ਆ, ਇੱਥੇ ਆਪਾਂ ਗੱਡੀ 'ਚ ਆਪਣਾ ਅ, ਕੂੜਾ ਕਰਕਟ ਰੱਖੋ ਔਰ ਗਿੱਲਾ ਕੂੜਾ ਔਰ ਸੁੱਕਾ ਕੂੜਾ ਹਮੇਸ਼ਾ ਆਪਾਂ ਆਪਣੇ ਆਪਣਾ ਫਰਜ਼ ਬਣਦਾ ਕਿ ਜਿਹੜੇ ਕਮੇਟੀ ਉਹ ਗਿੱਲਾ ਕੂੜਾ ਸੁੱਕਾ ਕੂੜਾ ਅਲੱਗ ਕੀਤਾ ਜਾਵੇ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰਾ ਸਵੱਛਤਾ ਦਾ ਅ, ਦਾ ਖਿਆਲ ਰੱਖੀਏ ਜੀ।